ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦਾ ਤਿੰਨ ਵਜੇ, ਤਿੰਨ ਵੱਜ ਗਏ। ਚਾਹ ਮੈਂ ਅੱਜ ਆਪਣੀ ਜਲਦੀ ਕਰ ਲਈ ਚਾਹ, ਕਿਉਂਕਿ ਮੈਨੂੰ ਬਾਸੀਆਂ ਆਈ ਜਾ ਰਹੀ ਸੀ, ਐਂ ਲੱਗਦਾ ਸੀ ਵੀ ਚਾਹ ਪੀ ਲਾਂ। ਫਿਰ ਮੈਂ ਕਿਹਾ ਚਲੋ ਕਰ ਹੀ ਲੈਂਦੀ ਹਾਂ, ਬਾਸੀਆਂ ਬਹੁਤ ਜ਼ਿਆਦਾ ਲੱਗ ਰਹੀਆਂ ਸੀ ਤੇ ਨਾ ਕਿ ਹੁਣ ਸੌਣ ਦਾ ਟਾਈਮ ਸੀ ਵੈਸੇ ਹੀ। ਤੇ ਚਾਹ ਕਰ ਲਈ ਮੈਂ, ਚਾਹ ਪੀ ਕੇ ਮੈਂ ਕਿਹਾ ਚਲੋ ਫਿਰ ਆਪਦੇ ਕੰਮ ਧੰਦੇ ਸ਼ੁਰੂ ਕਰਦੇ ਹਾਂ। ਕੰਮ ਤਾਂ ਕੀ ਹੈ, ਮੈਂ ਸ਼ਾਮ ਦਾ ਦਾਲ ਸਬਜ਼ੀ ਕਰਨੀ ਹੈ, ਨਾਟ ਡਿਸਾਈਡਡ ਕਿ ਕੀ ਕਰਨਾ। ਮੈਂ ਸੋਚ ਰਹੀ ਐਗ ਕਰੀ ਕਰ ਲਾਂ, ਕੁਛ ਤਾਂ ਸਵੇਰੇ ਵਾਲੇ ਆਲੂ ਪਕੌੜੇ ਪਏ ਨੇ ਤੇ ਕੁਛ ਐਗ ਕਰੀ ਕਰ ਲੂੰਗੀ, ਇਹ ਸੋਚ ਰਹੀ ਹਾਂ ਮੈਂ। ਤੇ ਇੱਕ ਚਾਰ ਵਜੇ ਮੈਂ ਬੁਲਾਇਆ ਹੈਲਪਰ ਆ ਜਿਹੜੀ ਸਾਡੀ, ਉਹਦੀ ਪੋਤੀ ਨੂੰ ਬੁਲਾਇਆ। ਮੈਂ ਕਿਹਾ ਚੱਲ ਅੱਜ ਉਹਨੂੰ ਭੇਜ ਦੀ, ਦੋ ਘੰਟੇ ਮੇਰੇ ਨਾਲ ਲਵਾ ਜੂਗੀ। ਮੈਂ ਕਿਚਨ ਕਲੀਨ ਕਰਨੀ ਸ਼ੁਰੂ ਕਰਨੀ ਆ, ਇੱਕ ਮਹੀਨਾ ਆਲਮੋਸਟ ਹੋਣ ਵਾਲਾ, ਪਰ ਇਸ ਵਾਰੀ ਸਾਡੀ ਕਿਚਨ ਬਹੁਤ ਜ਼ਿਆਦਾ ਗੰਦੀ ਹੋਈ ਹੈ, ਕਿਉਂਕਿ ਆਹ ਦਿਨਾਂ ਵਿੱਚ ਖੇਤੀ ਦਾ ਕੰਮ ਬਹੁਤ ਜ਼ਿਆਦਾ ਹੁੰਦਾ, ਉਹਦੇ ਕਰਕੇ ਕਦੇ ਇੱਕ ਬੰਦੇ ਦੀ ਰੋਟੀ ਹੋ ਗਈ, ਕਦੇ ਚਾਹ ਹੋ ਗਈ, ਕਦੇ ਆਰ ਓ 'ਚੋਂ ਪਾਣੀ ਭਰ ਲਓ ਜੀ, ਐਂ ਕਰ ਲਓ, ਬਹੁਤ ਕਿਚਨ ਗੰਦੀ, ਅੱਗੇ ਨਾਲੋਂ ਗੰਦੀ ਹੈ ਇਸ ਵਾਰੀ ਜ਼ਿਆਦਾ। ਫਿਰ ਮੈਂ ਕਿਹਾ ਚਲੋ ਮੈਂ ਕਿਚਨ ਸਾਫ਼ ਕਰ ਲਵਾਂ। ਇਕੱਲੀ ਦੀ ਮੇਰੀ ਹਿੰਮਤ ਹੀ ਨਹੀਂ ਪੈ ਰਹੀ ਸੀ ਕਿ ਮੈਂ ਸ਼ੁਰੂ ਕਰਾਂ, ਸਾਫ਼ ਕਰਨੀ ਸ਼ੁਰੂ ਕਰਾਂ। ਅੱਜ ਮਾਰਨਿੰਗ ਵਿੱਚ ਜਿਹੜੇ ਉੱਪਰ ਮੈਟ ਲੱਗੇ ਹੋਏ ਨੇ ਕਿਚਨ 'ਚ, ਟੌਪ 'ਤੇ ਕੈਬਨਿਟਸ ਦੇ ਉੱਪਰ ਲਗਾਏ ਹੋਏ ਨੇ ਮੈਂ ਲਾਈਨਰਸ, ਉਹ ਤਾਂ ਮੈਂ ਵਾਸ਼ ਕਰਤੇ। ਚਾਹ ਪੀ ਕੇ ਉਹ ਵੀ ਉੱਪਰ ਮੈਂ ਟਕਾ ਦੂੰਗੀ, ਲਗਾ ਦੂੰਗੀ। ਅਤੇ ਉੱਪਰੋਂ ਗੰਦਾ ਤਾਂ ਹੁੰਦਾ ਨੀਚੋਂ, ਵੈਸੇ ਵਾਈਪ ਕਰਤਾ ਸੀ ਮੈਂ। ਅਤੇ ਫਿਰ ਉਹ ਆਊਗੀ ਚਾਰ ਕੁ ਵਜੇ, ਟਾਈਮ ਕਿਹਾ ਸੀ ਮੈਂ, ਚੱਲ ਚਾਰ ਵਜੇ ਭੇਜ ਦੀ, ਕਿਉਂਕਿ ਪਹਿਲਾਂ ਤਾਂ ਉਹ ਸਕੂਲੋਂ ਆਊਗਾ, ਸੈਟਰਡੇ ਸ਼ਨੀਵਾਰ ਅੱਜ, ਇੱਕ ਕੱਲ੍ਹ ਨੂੰ ਐਤਵਾਰ ਕਿਹਾ ਸੀ ਮੈਂ ਕਿ ਕੱਲ੍ਹ ਨੂੰ ਮੇਰੇ ਨਾਲ ਕੁਛ ਟਾਈਮ ਲਵਾ ਲੂਗੀ। ਕਿਚਨ ਅੱਜ ਇੱਕ ਦਿਨ ਤਾਂ ਹੋਣੀ ਦੋ ਘੰਟਿਆਂ ਤਾਂ, ਅਤੇ ਇੱਦਾਂ ਉਹਨੂੰ ਨਾਲ ਲਗਾ ਲੱਗ ਲਗਾ ਕੇ ਮੈਂ ਸਾਫ਼ ਕਰਵਾ ਲੂੰਗੀ। ਡਰੋਅਰਸ ਮੈਂ ਐਂ ਸੋਚ ਰਹੀ ਸੀ ਵੀ ਡਰੋਅਰਸ ਉਹਨੂੰ ਖਾਲੀ ਕਰਕੇ ਦੇ ਦਿਆ ਕਰੂੰਗੀ, ਉਹ ਡਰੋਅਰ ਦੇ ਵਿੱਚ ਕੱਪੜਾ ਮਾਰ ਦਿਆ ਕਰੂਗੀ, ਲਾਈਨਰ ਵਿਛਾਤਾ ਹੈ ਨਾ, ਚੱਲ ਸਮਾਨ ਦੀ ਸੈਟਿੰਗ ਫਿਰ ਮੈਂ ਆਪਦੇ ਹਿਸਾਬ ਨਾਲ ਕਰ ਲਿਆ ਕਰੂੰਗੀ, ਕਿਉਂਕਿ ਉਹ ਵੀ ਨਿਆਣੀ ਇੰਨਾ ਤਾਂ ਉਹਨੂੰ ਪਤਾ ਨਹੀਂ, ਉਹ ਮੈਨੂੰ ਪਤਾ ਮੈਂ ਆਪਦਾ ਸਮਾਨ ਕਿਵੇਂ ਸੈੱਟ ਕਰਨਾ। ਵੀ ਚਲੋ ਇੱਦਾਂ ਅਲੱਗ ਲਗਾ ਕੇ ਯਾਨੀ ਕਿ ਹੈਲਪ ਨਾਲ ਕੰਮ ਥੋੜ੍ਹਾ ਈਜ਼ੀ ਹੋ ਜੂ ਕਰਨਾ, ਹੋਰ ਤਾਂ ਕੁਛ ਨਹੀਂ ਹੁੰਦਾ ਗਾ, ਐਂ ਹੁੰਦਾ ਬਸ। ਦੇਖਦੇ ਹਾਂ ਫਿਰ ਕਿਚਨ ਦੀ ਸਲਾਹ ਮੇਰੀ ਸਾਫ਼ ਕਰਾਂ। ਫਿਰ ਇੱਕ ਦਿਨ ਮੈਂ ਸੋਚ ਰਹੀ ਹਾਂ ਆਪਣਾ ਕਰੋਕਰੀ ਵਾਲਾ ਯੂਨਿਟ ਸਾਫ਼ ਕਰਾਂ ਸਾਰਾ, ਬਾਹਰ ਕੱਢ ਕੇ ਨਾ ਸ਼ੈਲਫ ਦੇ ਅੰਦਰ ਜਿਹੜੀ ਗਲਾਸ ਸ਼ੈਲਫ ਨੇ ਮਿੱਟੀ ਆਈ ਪਈ, ਡਸਟ, ਉਹ 'ਤੇ ਇੱਦਾਂ ਹੱਥ ਮਾਰਦੇ ਆ ਨਾ ਫਿਰ ਫੀਲ ਹੁੰਦਾ, ਪਤਾ ਲੱਗਦਾ ਵੀ ਹਾਂ ਡਸਟ ਹੈਗੀ ਇੱਦਾਂ ਹੌਲੀ ਹੌਲੀ ਕਰਕੇ ਫਿਰ ਉਹ ਵੀ ਅਲੱਗ ਲਗਾ ਕੇ ਇੱਕ ਦਿਨ ਨਾਲ ਕਰ ਲੂੰਗੀ। ਦੇਖਦੇ ਹਾਂ, ਪਹਿਲਾਂ ਤਾਂ ਇੱਕ ਵਾਰ ਅੰਦਰਲੀ ਕਿਚਨ ਮੇਨ ਆ ਵੀ ਉਹ ਜ਼ਰੂਰੀ ਆ, ਉਹ ਕਰੂੰਗੀ। ਚਾਹ ਪੀ ਲਈ ਆਪਾਂ, ਚਾਹ ਪੀ ਕੇ ਫਿਰ ਸੋਚਦੇ ਅੱਗੇ ਕੀ ਕਰਨਾ।
ਇਹ ਨਾ ਅੱਜ ਮੋਰਨਿੰਗ ਦਾ ਟਾਈਮ ਸੀ ਅਤੇ ਮੈਂ ਕਿਚਨ ਕਲੀਨ ਕਰਨੀ ਸ਼ੁਰੂ ਕਰਨੀ ਸੀ। ਫਿਰ ਮੈਂ ਕਿਹਾ ਉੱਪਰੋਂ ਨੀਚੇ ਕਰਾਂ। ਕੰਧਾਂ 'ਤੇ ਵੀ ਮੈਂ ਥੋੜ੍ਹਾ ਥੋੜ੍ਹਾ ਡਸਟਰ ਮਾਰਤਾ ਸੀ ਜਿੰਨੀ ਕੁ ਜ਼ਰੂਰਤ ਸੀ, ਅਤੇ ਉੱਪਰ ਜਿਹੜੇ ਕੈਬਨਿਟਸ ਦਾ ਟੋਪ ਹੈ ਨਾ, ਉੱਪਰ ਮੈਂ ਸ਼ੀਟਸ ਲਗਾਈਆਂ ਹੋਈਆਂ ਨੇ, ਜਿਵੇਂ ਕਿ ਫਲੋਰ ਜਿਹੜੇ ਮੈਟ ਹੁੰਦੇ ਨੇ, ਮੈਟਿੰਗ ਹੁੰਦੀ ਹੈ ਫਲੋਰਸ 'ਤੇ, ਦਫ਼ਤਰਾਂ 'ਚ ਲਾ ਲਓ, ਘਰੇ ਵੀ ਕਰ ਲਾਣੇ ਆ, ਅਤੇ ਉਵੇਂ ਉਹ ਵਾਲੇ ਮੈਟ ਲਗਾਏ ਹੋਏ ਨੇ। ਅਤੇ ਮੈਂ ਕਿਹਾ ਚਲੋ ਇਹ ਵੀ ਵਾਸ਼ ਕਰਦੇ। ਮੈਂ ਦੀਵਾਲੀ ਵੇਲੇ ਵਾਸ਼ ਕੀਤੇ ਸੀ, ਸਾਲ 'ਚ ਮੈਂ ਦੋ ਵਾਰ ਵਾਸ਼ ਕਰਦੀ ਹੁੰਦੀ ਇਹਨਾਂ ਨੂੰ, ਅਤੇ ਹੁਣ ਵੀ ਅਤੇ ਛੇ ਮਹੀਨੇ ਹੋ ਗਏ ਸੀ, ਮੈਂ ਕਿਹਾ ਚਲੋ ਵਾਸ਼ ਕਰਦੇ ਹਾਂ।
ਇਹ ਉਤਾਰਨੇ ਸੀ। ਇੰਨੀ ਜ਼ਿਆਦਾ ਗਰੀਸ ਉੱਪਰ ਹੁੰਦੀ ਹੈ, ਖਾਸ ਕਰ ਚਿਮਨੀ ਵਾਲੀ ਸਾਈਡ, ਜਿਹੜੀ ਸਾਈਡ ਚਿਮਨੀ ਹੁੰਦੀ ਹੈ ਉਸ ਸਾਈਡ ਬਹੁਤ ਜ਼ਿਆਦਾ ਚਿਪ ਚਿਪਾਹਟ ਜਾਲੇ ਜਿਹੇ ਹੁੰਦੇ ਨੇ ਅਤੇ ਦੂਸਰੀ ਸਾਈਡ ਸੁੱਕੀ ਡਸਟ ਹੁੰਦੀ ਹੈ। ਅਤੇ ਇਹਨਾਂ ਦਾ ਵਿਛਾਇਆਂ ਦਾ ਇੰਨਾ ਜ਼ਿਆਦਾ ਫਾਇਦਾ, ਜਿੰਨੇ ਸਾਲਾਂ ਤੋਂ ਮੈਂ ਇਹਨੂੰ ਯੂਜ਼ ਕਰ ਰਹੀ ਹਾਂ ਨਾ, ਜਿਹੜੇ ਕੈਬੀਨੇਟ ਦਾ ਉੱਪਰਲਾ ਟੋਪ ਆ ਨੀਚੋਂ ਬਿਲਕੁਲ ਵੀ ਗੰਦਾ ਨਹੀਂ ਹੁੰਦਾ। ਮੈਟ ਧੋਣੇ ਸੌਖੇ ਨੇ, ਨੀਚੇ ਉਤਾਰ ਕੇ ਆਪਾਂ ਇਹਨਾਂ ਨੂੰ ਧੋ ਲਾਂਗੇ, ਦੁਬਾਰੇ ਲਗਾ ਦਾਂਗੇ, ਹੈ ਨਾ। ਇਕੱਠੇ ਨਹੀਂ ਹੁੰਦੇ, ਹਵਾ ਨਾਲ ਉੱਡਦੇ ਨਹੀਂ, ਖਰਾਬ ਨਹੀਂ ਹੁੰਦੇ ਧੋਤੇ ਤੋਂ। ਬਹੁਤ ਹੀ ਟਿਕਾਊ, ਹੰਢਾਊ ਅਤੇ ਸਸਤੀ ਚੀਜ਼ ਆ। ਅਤੇ ਨੀਚੇ ਗੰਦਾ ਤਾਂ ਹੈ ਨਹੀਂ ਸੀ, ਪਰ ਫਿਰ ਵੀ ਇੱਕ ਮਨ ਦੀ ਤਸੱਲੀ ਲਈ ਮੈਂ ਕਿਹਾ ਚਲੋ ਕਲੀਨਰ ਮਾਰ ਕੇ ਕੱਪੜਾ ਮਾਰ ਲੈਂਦੇ। ਕੋਈ ਚਿਪਚਿਪਾਹਟ ਨਹੀਂ ਸੀ, ਕੁਛ ਨਹੀਂ ਸੀ ਹੈਗਾ, ਨੀਚੇ ਬਿਲਕੁਲ ਸਾਫ਼ ਹੁੰਦਾ। ਇਹ ਮੈਟ ਇੰਨੀ ਵਧੀਆ ਚੀਜ਼ ਆ, ਇੰਨੀ ਵਧੀਆ ਚੀਜ਼ ਆ ਨਾ। ਪਹਿਲਾਂ ਮੈਨੂੰ ਬੜੀ ਮੁਸ਼ਕਲ ਆਉਂਦੀ ਜਦੋਂ ਮੈਟ ਵਿਛਾਉਣੇ ਸ਼ੁਰੂ ਨੂੰ ਕੀਤੇ ਸੀ, ਉੱਪਰੋਂ ਸਾਫ਼ ਕਰਨਾ ਬੜਾ ਮੁਸ਼ਕਲ ਹੁੰਦਾ ਸੀ। ਮੈਂ ਹੈਲਪਰ ਨੂੰ ਗਰਮ ਪਾਣੀ ਦਿੰਦੀ ਬਾਊਲ ਵਿੱਚ, ਫਿਰ ਉਹਨੂੰ ਕੱਪੜਾ ਧੋ ਧੋ ਦਿੰਦੀ ਵੀ ਇਹ ਮਾਰਦੇ, ਫਿਰ ਸੁੱਕਾ ਕੱਪੜਾ ਦਿੰਦੀ, ਹੈ ਨਾ। ਬਹੁਤ ਚਿਕਨਾਹਟ ਉਤਾਰਨੀ ਬਹੁਤ ਜ਼ਿਆਦਾ ਮੁਸ਼ਕਲ ਸੀ। ਮੈਟ ਤਾਂ ਫਿਰ ਵੀ ਨੀਚੇ ਉਤਰ ਜਾਣਗੇ, ਥੱਲੇ ਉਤਾਰ ਕੇ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਵਾਸ਼ ਕਰ ਲਾਂਗੇ, ਦੁਬਾਰੇ ਫੇਰ ਲਗਾ ਦਾਂਗੇ, ਪਰ ਉੱਪਰੋਂ ਟੈਬ ਕੈਬੀਨੇਟਸ ਕਲੀਨ ਕਰਨੇ ਬਹੁਤ ਜ਼ਿਆਦਾ ਮੁਸ਼ਕਲ ਨੇ। ਸੋ ਇਹ ਇਹ ਚੀਜ਼ ਬਹੁਤ ਜ਼ਿਆਦਾ ਵਧੀਆ। ਇਹਨਾਂ ਨੂੰ ਆਪਾਂ ਆਪਣੇ ਡਰੋਰਸ ਦੇ ਵਿੱਚ ਵੀ ਲਾ ਸਕਦੇ ਹਾਂ, ਕੱਪੜਿਆਂ ਵਾਲੀ ਅਲਮਾਰੀਆਂ 'ਚ ਵੀ ਲਗਾ ਸਕਦੇ ਹਾਂ। ਮੈਂ ਸੋਚ ਰਹੀ ਹਾਂ ਵੀ ਮੈਂ ਇੱਕ ਆਪਣੇ ਕੱਪੜਿਆਂ ਵਾਲੀ ਅਲਮਾਰੀ ਵਿੱਚ ਲਗਾ ਲਾਂ। ਇਹ ਖਿਸਕਦੇ ਵੀ ਨਹੀਂ ਹੈਗੇ। ਅੱਛਾ, ਭਾਂਡੇ ਜਿਵੇਂ ਮਰਜ਼ੀ ਆਪਾਂ ਭਾਰੀ ਭਾਂਡੇ ਖਿੱਚੀ ਚੱਲੀਏ ਰਸੋਈ 'ਚ ਅਤੇ ਖਿਸਕਦੇ ਵੀ ਨਹੀਂ ਹੈਗੇ, ਬਿਲਕੁਲ ਵੀ ਹਿਲਦੇ ਨਹੀਂ ਆਪਣੀ ਜਗ੍ਹਾ ਤੋਂ, ਫਟਦੇ ਨਹੀਂ ਹੈਗੇ, ਹੈ ਨਾ। ਅਤੇ ਹੁਣ ਮੈਂ ਇਹਨਾਂ ਨੂੰ ਚੱਕ ਲਈ ਸੀ ਬਾਹਰ ਉਤਾਰ ਕੇ ਉੱਪਰੋਂ, ਅਤੇ ਬਾਹਰ ਮੈਂ ਪਹਿਲਾਂ ਤਾਂ ਛੋਟੇ ਵਾਈਪਰ ਨਾਲ, ਕਿਚਨ ਵਾਲੇ ਜਿਹੜਾ ਛੋਟਾ ਵਾਈਪਰ ਹੈ ਉਹਦੇ ਨਾਲ ਮੈਂ ਡਸਟ ਜਿਹੀ ਜਿਹੜੀ ਸੀ ਉਹ ਖਿੱਚੀ, ਕਿਉਂਕਿ ਮੈਂ ਹੱਥਾਂ ਨਾਲ ਸਾਫ਼ ਕਰਦੀ ਵੀ ਹੱਥਾਂ ਨਾਲ ਚਿੰਬੜਦੀ ਸੀ, ਬੜੀ ਓਇਲੀ ਚਿਕਨਾਹਟ ਜਿਹੀ। ਅਤੇ ਵਾਈਪਰ ਨਾਲ ਮੈਂ ਸਾਰੀ ਵਾਈਪ ਕਰਤੀ। ਉਸ ਤੋਂ ਬਾਅਦ ਮੈਂ ਸਰਫ ਪਾ ਕੇ ਅਤੇ ਪਾਣੀ ਨਾਲ ਇਹਨਾਂ ਨੂੰ ਮੈਂ ਧੋ ਰਹੀ ਹਾਂ। ਬਹੁਤ ਜਲਦੀ ਸਾਫ਼ ਹੋ ਜਾਂਦੇ ਨੇ, ਸਾਫ਼ ਕਰਨੇ ਮੁਸ਼ਕਲ ਵੀ ਨਹੀਂ, ਟਾਈਮ ਵੀ ਨਹੀਂ ਲੱਗਦਾ, ਬਹੁਤ ਜਲਦੀ ਸਾਫ਼ ਹੋ ਜਾਂਦੇ ਨੇ। ਬਹੁਤ ਹੀ ਵਧੀਆ ਇਹ ਮੈਨੂੰ ਚੀਜ਼ ਲੱਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਦੀ ਹਾਂ। ਅਤੇ ਇਹਨਾਂ ਨੂੰ ਆਪਾਂ ਕਿਤੇ ਵੀ ਲਗਾ ਸਕਦੇ, ਕਿਚਨ 'ਚ ਵੀ ਮੈਂ ਕੈਬੀਨੇਟਸ ਦੇ ਵਿੱਚ ਇਹ ਲਗਾਏ ਹੋਏ ਨੇ। ਇਹਨਾਂ ਦੀ ਸਫਾਈ ਕਰਨੀ ਵੀ ਬਹੁਤ ਸੌਖੀ ਹੈ, ਖਿਸਕਦੇ ਨਹੀਂ, ਹਿਲਦੇ ਨਹੀਂ, ਇਕੱਠੇ ਨਹੀਂ ਹੁੰਦੇ ਨੇ, ਅਖਬਾਰ ਇਕੱਠੇ ਹੋ ਜਾਂਦੇ ਨੇ, ਬਿਲਕੁਲ ਵੀ ਨਹੀਂ ਹੁੰਦੇ। ਅਖਬਾਰ ਦਾ ਈਵਨ ਨੀਚੇ ਛਾਪਾ ਵੀ ਪੈ ਜਾਂਦਾ ਕੈਬੀਨੇਟਸ ਦੇ ਨੀਚੇ ਬੇਸ 'ਤੇ ਛਾਪਾ ਜਿਹਾ ਪੈ ਜਾਂਦਾ, ਉਹਦੀ ਜਿਹੜੀ ਇੰਕ ਹੁੰਦੀ ਉਹਦੀ ਛਾਪ ਜਿਹੀ ਨੀਚੇ ਆ ਜਾਂਦੀ ਹੈ, ਇਹਨਾਂ ਦੀ ਉਹ ਵੀ ਨਹੀਂ ਹੁੰਦਾ, ਹੈ ਨਾ। ਬਿਲਕੁਲ ਫਾਇਦਾ ਹੀ ਫਾਇਦਾ। ਔਰ ਹੰਢਾਊ ਨੇ, ਇਹ ਨਹੀਂ ਹੈਗਾ ਆਪਾਂ ਨੂੰ ਦੋ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਬਦਲਣੇ ਪੈਣਗੇ, ਸਾਲੋਂ ਸਾਲ ਚੱਲਣ ਵਾਲੀ ਇਹ ਚੀਜ਼ ਹੈ। ਅਤੇ ਮੈਂ ਹੁਣ ਫਿਊਚਰ ਆਪਣੀ ਅਲਮਾਰੀ 'ਚ ਵੀ ਲਗਾਉਣ ਦਾ ਸੋਚ ਰਹੀ ਕੱਪੜਿਆਂ ਵਾਲੇ ਵਿੱਚ। ਅਤੇ ਇੱਧਰ ਮੈਂ ਤਾਰ 'ਤੇ ਪਾ ਤੇ ਸੁੱਕਣੇ, ਪਰ ਹਵਾ ਇੰਨੀ ਤੇਜ਼ ਚੱਲ ਰਹੀ ਸੀ, ਇੰਨੀ ਤੇਜ਼, ਫਿਰ ਮੈਂ ਬਸ ਥੋੜ੍ਹਾ ਜਿਹਾ ਪਾਣੀ ਜਿਵੇਂ ਹਵਾ ਨਾਲ ਥੋੜ੍ਹਾ ਜਿਹਾ ਸੁੱਕਿਆ ਤਾਂ ਮੈਂ ਨਾਲ ਦੀ ਨਾਲ ਉਤਾਰ ਕੇ ਇਹਨਾਂ ਨੂੰ ਅੰਦਰ ਲੈ ਗਈ ਸੀਗੀ। ਅੰਦਰ ਮੈਂ ਚੇਅਰ 'ਤੇ ਸੁੱਕਣੇ ਪਾ ਤੇ ਸੁੱਕ ਗਏ ਸੀ ਆਰਾਮ ਨਾਲ। ਅਤੇ ਹੁਣ ਸ਼ਾਮ ਦਾ ਟਾਈਮ, ਆਪਣੀ ਚਾਹ ਪੀਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕਿਚਨ ਵੱਲ, ਕਿਚਨ ਸਾਫ਼ ਕਰਨ ਵੱਲ। ਅਤੇ ਮੈਟ ਮੈਂ ਕਿਹਾ ਚਲੋ ਲਗਾ ਦਾਂ, ਸਵੇਰੇ ਤਾਂ ਮੈਂ ਧੋ ਕੇ ਰੱਖਤੇ ਸੀ ਪਰ ਲਗਾਏ ਨਹੀਂ ਸੀ, ਹੁਣ ਉੱਪਰ ਮੈਂ ਇਹਨਾਂ ਨੂੰ ਲਗਾ ਦੇਣੀ ਆ। ਵੈਸੇ ਤਾਂ ਮੈਂ ਇੱਕ ਹੈਲਪ ਹੈਲਪ ਲਈ ਹੈਲਪਰ ਦੀ ਪੋਤੀ ਬੁਲਾਈ ਸੀਗੀ ਵੀ ਆ ਜੂਗੀ ਉਹ ਚਾਰ ਕੁ ਵਜੇ, ਪਰ ਉਹ ਆਈ ਨਹੀਂ ਹੈਗੀ। ਮੈਂ ਉਹਦੀ ਵੇਟ ਕਰੀ ਗਈ, ਮੈਂ ਲੱਗ ਗਈ, ਮੈਂ ਕਿਹਾ ਚਲੋ ਮੈਂ ਕੰਮ ਸ਼ੁਰੂ ਕਰਦੀ ਹਾਂ, ਜਿਹੜਾ ਮੇਰੇ ਕਰਨ ਵਾਲਾ ਹਾਈਟ ਵਾਲਾ ਕੋਈ ਕੰਮ ਆ ਉਹ ਮੈਂ ਕਰ ਲੈਂਦੀ ਹੈ ਨਾ। ਚੱਲ ਬੱਚੀ ਤੋਂ ਹਾਈਟ ਵਾਲਾ ਉੱਪਰਲਾ ਕਿਉਂ ਕਰਵਾਉਣਾ, ਕਿਉਂਕਿ ਬੱਚੇ ਨੂੰ ਔਖਾ ਹੋ ਜਾਂਦਾ ਕਰਨਾ, ਵੀ ਇੰਨੇ ਉਹ ਆ ਜਾਊਗੀ। ਮੈਂ ਕੰਮ ਕਰੀ ਗਈ, ਮੈਂ ਵੇਟ ਕਰੀ ਗਈ ਵੀ ਹੁਣ ਆਈ, ਹੁਣ ਆਈ, ਹੁਣ ਆਈ, ਪਰ ਉਹ ਆਈ ਨਹੀਂ। ਪਰ ਮੇਰੇ ਅੰਦਰ ਅੱਜ ਹਿੰਮਤ ਇੰਨੀ ਆਈ, I don't know ਕਿੱਥੋਂ ਆਈ ਇੰਨੀ ਹਿੰਮਤ। ਮੈਂ ਸੋਚਿਆ ਨਹੀਂ ਸੀ ਵੀ ਮੈਂ ਇਕੱਲੀ ਇੰਨਾ ਕੰਮ ਕਰ ਲੂੰਗੀ, ਇੰਨਾ ਮੈਂ ਕਿਚਨ ਇਕੱਲੀ ਕਰ ਲੂੰਗੀ ਜਿੰਨੀ ਮੈਂ ਕਰ ਲਈ। ਔਰ ਅੱਜ ਕਿਚਨ ਦੀ cleaning ਮੈਂ ਬਹੁਤ ਵਧੀਆ ਤਰੀਕੇ ਨਾਲ ਕਰੀ ਹੈ। ਜਿਹੜੀ ਮੈਂ ਹਰ ਮਹੀਨੇ ਜਿਹੜੇ ਕੈਬਨਿਟਸ ਨਹੀਂ ਇਨਕਲੂਡ ਕਰਦੀ cleaning ਵਿੱਚ, ਅੱਜ ਮੈਂ ਉਹ ਵੀ ਸਾਫ਼ ਕੀਤੇ। ਅਤੇ ਮੈਟ ਲਾ ਕੇ ਉੱਪਰ ਗੀਜ਼ਰ ਵੀ ਮੈਂ ਉੱਪਰੋਂ ਸਾਫ਼ ਕਰਤਾ ਸੀਗਾ ਸਵੇਰੇ ਜਦੋਂ ਮੈਂ ਟੋਪ ਦੀ cleaning ਕੀਤੀ ਆ। ਪੱਖਾ ਵੀ ਮੈਂ ਸਾਫ਼ ਕਰਤਾ ਸੀ, ਪੇਂਟ ਦੇ ਨਿਸ਼ਾਨ ਲੱਗੇ ਹੋਏ ਨੇ। ਪੱਖਾ ਵੀ ਮੈਂ ਅੱਛੀ ਤਰ੍ਹਾਂ ਸਾਫ਼ ਕਰਤਾ, ਸਾਰੇ ਚਿਕਨਾਹਟ ਡਸਟ ਸਾਰੀ ਉਤਰ ਗਈ, ਸਾਫ਼ ਸਾਫ਼ ਹੋ ਗਿਆ ਬਿਲਕੁਲ। ਇਹ ਟੋਪ ਤੋਂ cleaning ਮੈਂ ਅੱਜ ਮਾਰਨਿੰਗ 'ਚ ਹੀ ਕਰਤੀ ਸੀ, ਬਸ ਮੈਟ ਮੈਟ ਇਕੱਲੇ ਮੈਂ ਹੁਣ ਲਗਾਏ ਨੇ। ਅਤੇ ਹੁਣ ਮੈਂ ਲੱਗ ਗਈ ਸੀ cleaning ਵੱਲ, ਕਿਉਂਕਿ ਉੱਪਰੋਂ ਨੀਚੇ ਵੱਲ ਮੈਂ ਆ ਰਹੀ ਸੀ ਹੈ ਨਾ, ਉੱਪਰਲੀ ਸਫਾਈ ਸਾਰੀ ਹੋ ਗਈ ਸੀ। ਅਤੇ ਹੁਣ ਕੈਬੀਨਟਸ ਨੂੰ ਅੰਦਰੋਂ ਕਲੀਨ ਕਰੂੰਗੀ। ਪਹਿਲਾਂ ਮੇਰਾ ਸਟੈਪ ਹੁੰਦਾ ਕਿ ਮੈਂ ਕੈਬੀਨਟ ਸਾਰੇ ਅੰਦਰੋਂ ਕਲੀਨ ਕਰਾਂ, ਸਾਰੇ ਨਹੀਂ ਜਾਣੀ ਕਿ ਜਿੰਨੇ ਕੁ ਮੈਂ ਕਰਨੇ ਹੁੰਦੇ ਨੇ। ਕੁਛ ਇਹੋ ਜਿਹੇ ਹੁੰਦੇ ਨੇ ਆਪਾਂ ਛੇ ਮਹੀਨਿਆਂ ਤੋਂ ਕਰਦੇ ਹਾਂ, ਕੁਛ ਸਾਲ ਤੋਂ ਕਰਦੇ ਹਾਂ, ਕੁਛ ਦੋ ਮਹੀਨਿਆਂ ਤੋਂ ਕਰਦੇ ਹਾਂ। ਪਰ ਇਸ ਵਾਰ ਮੈਂ ਕਾਫੀ ਜ਼ਿਆਦਾ ਆਪਣੇ ਕਿਚਨ ਦੇ ਕੈਬੀਨਟਸ ਸਾਫ਼ ਕੀਤੇ ਨੇ, ਜੋ ਹਰ ਮਹੀਨੇ ਮੈਂ ਕਰਦੀ ਵੀ ਨਹੀਂ, ਮੈਂ ਉਹ ਵੀ ਕਰਤੇ ਐਤਕੀ। ਅਤੇ ਭਾਂਡਿਆਂ ਵਾਲੇ ਰੈਕ ਨੇ ਮੈਂ ਖਾਲੀ ਕੀਤੇ, ਭਾਂਡੇ ਸਾਰੇ ਉਤਾਰੇ ਨੀਚੇ ਅਤੇ ਇਹਨਾਂ ਨੂੰ ਰੈਕ ਨੂੰ ਕਰਦੇ ਹਾਂ ਸਾਫ਼। ਆ ਦੇਖੋ ਕੱਪੜਾ ਕਿੰਨਾ ਗੰਦਾ ਹੋ ਗਿਆ। ਜਿਹੜੀ ਨੀਚੇ ਟਰੇ ਦਿੱਤੀ ਹੁੰਦੀ ਨਾ, ਟਰੇ ਵਿੱਚ ਬਹੁਤ ਜ਼ਿਆਦਾ ਡਸਟ ਕਹਿ ਲਓ। ਕਈ ਵਾਰ ਆਪਣੇ ਆਟੇ ਵਾਲੇ ਹੱਥ ਹੁੰਦੇ ਨੇ, ਆਪਾਂ ਰੋਟੀ ਪਾਉਣੀ ਹੁੰਦੀ ਆ ਤਾਂ ਆਪਾਂ ਫਟਾਫਟ ਥਾਲੀ ਚੱਕ ਲਈ, ਕੌਲੀ ਚੱਕ ਲਈ, ਥੋੜ੍ਹਾ ਬਹੁਤਾ ਆਟਾ ਵਿੱਚ ਗਿਰ ਜਾਂਦਾ, ਵਿੱਚ ਗਿਰ ਜਾਂਦਾ ਹੈ ਨਾ। ਅਤੇ ਇਸ ਤਰ੍ਹਾਂ ਕਰਕੇ ਇਹ ਵਾਲੀ ਸਾਈਡ, ਇੱਕ ਸਾਈਡ ਬਹੁਤ ਜ਼ਿਆਦਾ ਗੰਦੀ ਹੁੰਦੀ, ਜਿਹਦੇ ਵਿੱਚ ਸਾਡੇ ਡੇਲੀ ਰੂਟੀਨ ਵਾਲੇ ਭਾਂਡੇ ਹੁੰਦੇ ਨੇ। ਇੱਕ ਵਿੱਚ ਘੱਟ ਯੂਸ ਵਾਲੇ ਹੁੰਦੇ ਨੇ, ਯੂਸ ਤਾਂ ਇਹ ਵੀ ਬਹੁਤ ਹੁੰਦੇ ਨੇ, ਪਰ ਨੋਰਮਲੀ ਇਹ ਘੱਟ ਯੂਸ 'ਚ ਆਉਂਦੇ ਨੇ। ਇੱਕ ਸਾਈਡ ਜ਼ਿਆਦਾ ਯੂਸ ਵਾਲੇ ਮੈਂ ਰੱਖੇ ਹੋਏ ਨੇ, ਤਾਂ ਉਸ ਅਕੋਰਡਿੰਗ ਚਲੋ ਚੱਕ ਲੈਂਦੇ ਹਾਂ, ਸਾਫ਼ ਸੂਫ ਕਰਕੇ ਫੇਰ ਰੱਖ ਲੈਂਦੇ। ਕੁਛ ਮੈਂ ਆਪਣੇ ਡਿਨਰ ਸੈੱਟ ਦੀਆਂ ਪਲੇਟਸ ਵੀ ਇੱਥੇ ਰੱਖੀਆਂ ਹੋਈਆਂ ਨੇ। ਮੈਂ ਆਪਣੇ ਡਿਨਰ ਸੈੱਟ ਨੂੰ ਯੂਜ਼ 'ਚ ਲਿਆ ਲਿਆ ਕੇ ਆਉਣਾ ਚਾਹੁੰਦੀ ਹਾਂ, ਇਸ ਕਰਕੇ ਇਸ ਕਰਕੇ ਮੈਂ ਕੁਛ ਪਲੇਟਸ ਮੈਂ ਇੱਥੇ ਰੱਖੀਆਂ ਹੋਈਆਂ ਨੇਗੀਆਂ। ਪਰ ਉਹੀ ਗੱਲ, ਪਤਾ ਨਹੀਂ ਘਰਾਂ 'ਚ ਆਪਾਂ ਨੂੰ ਐਂ ਲੱਗਦਾ ਵੀ ਸਟੀਲ ਦੇ ਭਾਂਡਿਆਂ ਬਿਨਾਂ ਸਰਦਾ ਨਹੀਂ, ਲੱਜ਼ਤ ਨਹੀਂ ਆਉਂਦੀ ਖਾਣਾ ਖਾਣ ਦੀ ਸਟੀਲ ਦੇ ਭਾਂਡਿਆਂ ਵਿੱਚ। ਉਹ ਤਾਂ ਉਹੀ ਆਰਟੀਫਿਸ਼ਅਲ ਜਿਹਾ ਲੱਗਦਾ ਦੂਜੇ ਭਾਂਡਿਆਂ 'ਚ ਖਾਣਾ, ਮੈਨੂੰ ਤਾਂ ਵਧੀਆ ਹੀ ਲੱਗਦਾ। ਮੈਨੂੰ ਤਾਂ ਸਟੀਲ ਦੇ ਭਾਂਡੇ, ਸਟੀਲ ਦੀਆਂ ਕੌਲੀਆਂ ਵੱਡੀਆਂ ਸਾਈਜ਼ ਦੀਆਂ, ਖੁੱਲ੍ਹੀ ਸਬਜ਼ੀ ਪੈ ਜੇ ਉਹ 'ਚ ਹੀ ਮਾਣ ਆਉਂਦਾ ਖਾ ਖਾ ਕੇ ਦਾਲ ਸਬਜ਼ੀ ਖੁੱਲ੍ਹੀ। ਦੂਜੀਆਂ ਕੌਲੀਆਂ ਨਿੱਕੀਆਂ ਨਿੱਕੀਆਂ ਕੌਲੀਆਂ 'ਚ ਵਧੀਆ ਲੱਗਦਾ। ਕਦੇ ਕਦੇ ਗੈਸਟ ਆਉਂਦੇ, ਚਲੋ ਦੋ ਤਿੰਨ ਸਬਜ਼ੀਆਂ ਹੁੰਦੀਆਂ ਹੈ ਨਾ, ਫਿਰ ਉਹ ਥੋੜ੍ਹੀ ਥੋੜ੍ਹੀ ਪਾਈ ਜਾਂਦੀ ਆ। ਪਰ ਜੇ ਡੇਲੀ ਰੂਟੀਨ 'ਚ ਖਾਈਏ, ਮੈਨੂੰ ਤਾਂ ਹੁੰਦਾ ਖੁੱਲ੍ਹੀ ਪਲੇਟ ਹੋਵੇ, ਖੁੱਲ੍ਹੀ ਮੈਂ ਦਹੀਂ ਪਾਵਾਂ, ਕੌਲੀਆਂ ਹੋਣ ਖੁੱਲ੍ਹੀਆਂ, ਖੁੱਲ੍ਹੀ ਸਬਜ਼ੀ ਪਾਵਾਂ, ਖੁੱਲ੍ਹੀ ਦਹੀਂ ਪਾਵਾਂ, ਹੈ ਨਾ, ਉਸ ਤਰ੍ਹਾਂ ਫਿਰ ਸਬਰ ਜਿਹਾ ਆਉਂਦਾ। ਕਿਉਂਕਿ ਮੈਂ ਦਾਲ ਸਬਜ਼ੀ ਅਤੇ ਦਹੀਂ ਜ਼ਿਆਦਾ ਖਾਂਦੀ ਹਾਂ, ਫੁਲਕਾ ਮੈਂ ਘੱਟ ਖਾਂਦੀ ਹਾਂ। ਸ਼ੁਰੂ ਤੋਂ ਹੀ ਮੇਰੀ ਆਦਤ ਆ ਸਬਜ਼ੀ ਮੈਂ ਖੁੱਲ੍ਹੀ ਹੀ ਖਾਣੀ ਹੁੰਦੀ ਆ, ਵੀ ਥੋੜ੍ਹੀ ਜਿਹੀ ਸਬਜ਼ੀ ਨਾਲ ਮੈਨੂੰ ਸਰਦਾ ਨਹੀਂ। ਜਦੋਂ ਮੇਰਾ ਵਿਆਹ ਹੋਇਆ ਹੋਇਆ ਤਾਂ ਇੱਥੇ ਨਾ ਇਹ ਇਹ ਮੰਮੀ ਹੋਰੀ, ਦਵਿੰਦਰ ਹੋਰੀ ਬਹੁਤ ਘੱਟ ਸਬਜ਼ੀ ਖਾਂਦੇ, ਬਹੁਤ ਘੱਟ ਸਬਜ਼ੀ।
ਮੈਨੂੰ ਬੜਾ ਅਜੀਬ ਲੱਗਦਾ ਦੇਖ ਕੇ ਬਈ ਹਾਈ ਇੰਨੀ ਥੋੜ੍ਹੀ ਸਬਜ਼ੀ ਕਿਵੇਂ ਖਾਂਦੇ, ਰੋਟੀ ਕਿਵੇਂ ਖਾ ਲਾਂਦੇ ਨੇ ਇੰਨੀ ਕੁ ਸਬਜ਼ੀ ਨਾਲ। ਅਤੇ ਮੈਨੂੰ ਆਦਤ ਸੀ ਖੁੱਲ੍ਹੀ ਸਬਜ਼ੀ ਦੀ। ਅਤੇ ਚਲੋ ਇਹ ਸਨੈਕਸ ਵਾਲਾ ਕੈਬੀਨੇਟ ਵੀ ਮੇਰਾ ਹੋ ਗਿਆ ਕਲੀਨ, ਸਾਰਾ ਸਮਾਨ ਮੈਂ ਬਾਹਰ ਕੱਢਿਆ, ਮੈਟਸ ਕਲੀਨ ਕਰਤੇ, ਸਾਰਾ ਕਲੀਨ ਹੋ ਗਿਆ। ਵਿੱਚੋਂ ਇੰਨੇ ਡੱਬੇ ਖਾਲੀ ਨਿਕਲ ਆਏ ਜੋ ਆਪਾਂ ਵੈਸੇ ਹੀ ਰੱਖ ਦਿੰਦੇ ਹਾਂ, ਜਾਂ ਕਈ ਵਾਰ ਕੋਈ ਚੀਜ਼ ਪਈ ਹੁੰਦੀ ਆ ਉਹ ਕੌਲੀ 'ਚ ਪਾ ਲਾਂਦੇ ਨੇ, ਮੁੜ ਕੱਢ ਮੁੜ ਕੇ ਡੱਬਾ ਫੇਰ ਅੰਦਰ, ਹੈ ਨਾ, ਆਏਂ ਨਹੀਂ ਵੀ ਸਿੰਕ 'ਚ ਰੱਖ ਦਈਏ, ਉਹ ਖਾਲੀ ਡੱਬੇ ਫੇਰ ਅੰਦਰ ਆਪਾਂ ਜਦੋਂ ਅੰਦਰ ਹੀ ਰੱਖੀ ਜਾਂਦੇ ਹਾਂ, ਉੱਥੇ ਡੰਪ ਹੋਈ ਜਾਂਦੇ ਨੇ, ਬਾਹਰ ਨਿਕਲਦੇ ਨਹੀਂ ਹੈਗੇ। ਇਹ ਵੀ ਆਪਣਾ ਲੇਡੀਜ਼ ਦਾ ਕੰਮ ਹੀ ਹੁੰਦਾ ਸਾਰਾ ਕੁਛ ਦੇਖਣਾ। ਆਪਾਂ ਇੱਕ ਟਾਈਮ ਕਿਸੇ ਚੀਜ਼ 'ਤੇ ਆਪਣੀ ਨਿਗ੍ਹਾ ਨਾ ਜਾਵੇ, ਉੱਥੇ ਆਪਣਾ ਕੰਮ ਖਰਾਬ, ਪਰ ਪੋਸੀਬਲ ਨਹੀਂ ਹੈਗਾ ਆਪਾਂ ਕਿੱਥੇ ਕਿੱਥੇ ਨਿਗ੍ਹਾ ਰੱਖਾਂਗੇ ਘਰ ਵਿੱਚ, ਹੈ ਨਾ। ਅਤੇ ਹੁਣ ਮੈਂ ਪਾ ਰਹੀ ਸੀ ਚੀਆ ਸੀਡਸ। ਮੈਂ ਦੂਸਰਾ ਕੈਬੀਨੇਟ ਕਲੀਨ ਕਰਨ ਲੱਗੀ ਚਿਮਨੀ ਦੀ ਸਾਈਡ ਵਾਲਾ, ਉਹਦੇ ਵਿੱਚ ਚੀਆ ਸੀਡਸ ਦਾ ਪੈਕੇਟ ਪਿਆ ਸੀ ਜੋ ਮੈਂ ਖੋਲ੍ਹਿਆ ਹੋਇਆ ਕਾਫੀ ਟਾਈਮ ਤੋਂ ਸੀ, ਪਰ ਮੈਂ ਬਸ ਕਿਸੇ ਕੰਟੇਨਰ ਵਿੱਚ, ਸ਼ੀਸ਼ੀ ਵਿੱਚ ਇਹਨੂੰ ਪਾਉਣ ਦੀ ਘੋਲ ਹੀ ਕੀਤੀ ਪਈ ਸੀ। ਬਸ ਉੱਪਰ ਲੋਕ ਲਾ ਕੇ, ਕਲਿੱਪ ਜੇ ਲਾ ਕੇ ਮੈਂ ਰੱਖ ਦਿੰਦੀ ਸੀ। ਅਤੇ ਫਾਈਨਲੀ ਅੱਜ ਇਹਦੀ ਵੀ ਵਾਰੀ ਆ ਗਈ ਵੀ ਇਹ ਵੀ ਮੈਂ ਸ਼ੀਸ਼ੀ 'ਚ ਪਾ ਤੀ। ਇਸ ਤਰ੍ਹਾਂ ਅੱਜ ਮੈਂ ਕੰਮ ਜਿਹੜਾ ਮੈਨੂੰ ਦਿਖ ਰਿਹਾ ਸੀ ਮੈਂ ਨਾਲ ਦੀ ਨਾਲ ਕਰੀ ਜਾ ਰਹੀ ਸੀ, ਕਿਸੇ ਕੰਮ ਦੀ ਮੈਂ ਘੋਲ ਨਹੀਂ ਕਰੀ, ਕੋਈ ਕੰਮ ਮੈਂ ਡਿਲੇ ਨਹੀਂ ਕੀਤਾ। ਮੈਂ ਕਿਹਾ ਅੱਜ ਮੈਂ ਕਰਨਾ ਹੀ ਕਰਨਾ। ਚਿਮਨੀ ਦੇ ਦੋਨੇ ਸਾਈਡ ਵਾਲੇ ਕੈਬੀਨੇਟਸ ਕਲੀਨ ਹੋ ਗਏ। ਉਹ ਮੋਸਟਲੀ ਮੈਂ ਇੱਕ ਕਰਦੀ ਹੁੰਦੀ ਹਾਂ ਸਨੈਕਸ ਵਾਲਾ, ਦੂਜਾ ਕਰੋਕਰੀ ਵਾਲਾ ਨਹੀਂ ਕਰਦੀ ਹੁੰਦੀ, ਅੱਜ ਮੈਂ ਉਹ ਵੀ ਕਰਤਾ। ਅਤੇ ਸ਼ਟਰ ਵੀ ਮੈਂ ਨਹੀਂ ਕਲੀਨ ਕਰਦੀ ਹੁੰਦੀ। ਸ਼ਟਰ ਕਲੀਨ ਕਰਨ ਦਾ ਮੇਰਾ ਰੂਟੀਨ ਇਹ ਹੁੰਦਾ ਕਿ ਜਦੋਂ ਏਅਰ ਫਰਾਇਰ ਬਾਹਰ ਨਿਕਲਦਾ ਉਦੋਂ ਮੈਂ ਖਾਨੇ 'ਚ ਕੱਪੜਾ ਮਾਰ ਦਿੰਦੀ ਹਾਂ। ਜਦੋਂ ਟੋਪ ਸ਼ੈਲਫ ਤੋਂ ਮੈਂ ਆਪਣਾ ਅਵਨ ਚੱਕਦੀ ਹਾਂ, ਕਦੇ ਕੇਕ ਵਗੈਰਾ ਬੇਕ ਹੁੰਦਾ ਤਾਂ ਉਦੋਂ ਕਲੀਨ ਕਰ ਦਿੰਦੀ ਹੁੰਦੀ ਹਾਂ ਨਾ। ਅਤੇ ਮਾਈਕ੍ਰੋਵੇਵ ਵਾਲਾ ਤਾਂ ਹੁੰਦਾ ਹੀ ਨਹੀਂ ਕਲੀਨ, ਸਾਲ 'ਚ ਇੱਕ ਵਾਰ ਹੁੰਦਾ ਉਹ, ਕਿਉਂਕਿ ਮਾਈਕ੍ਰੋਵੇਵ ਬਹੁਤ ਬਹੁਤ ਜ਼ਿਆਦਾ ਹੈਵੀ ਆ, ਮੈਨੂੰ ਚੱਕਣਾ ਬਹੁਤ ਹੀ ਔਖਾ ਲੱਗਦਾ, ਮੈਨੂੰ ਤਾਂ ਐਂ ਲੱਗੂ ਮੇਰੇ ਹੱਥ 'ਚੋਂ ਹੀ ਨੀਚੇ ਗਿਰੂਗਾ। ਪਰ ਅੱਜ ਮੈਂ ਉਹ ਵੀ ਸਾਫ਼ ਕੀਤਾ, ਮਾਈਕ੍ਰੋਵੇਵ ਵਾਲਾ ਖਾਨਾ ਵੀ ਮੈਂ ਸਾਫ਼ ਕੀਤਾ ਅਤੇ ਕਰਤਾ ਸਾਫ਼ ਸਾਰਾ ਸ਼ਟਰ। ਬਸ ਅੱਜ ਇੰਨੀ ਐਨਰਜੀ ਮੇਰੇ ਅੰਦਰ ਆ ਰਹੀ ਸੀ, ਮੈਨੂੰ ਆਪਣੇ ਆਪ 'ਤੇ ਗੁੱਸਾ ਆ ਰਿਹਾ ਸੀ ਵੀ ਮੈਂ ਰਸੋਈ ਵਿੱਚ ਇੰਨਾ ਗਾਹ ਪਾਇਆ ਹੋਇਆ, ਮੇਰੀ ਰਸੋਈ ਇੰਨੀ ਗੰਦੀ ਕਿਵੇਂ ਹੋ ਸਕਦੀ ਹੈ, ਮੈਂ ਤਾਂ ਇੰਨੀ ਗੰਦੀ ਕਦੇ ਕਰੀ ਨਹੀਂ ਸੀਗੀ, ਇੰਨੀ ਗੰਦੀ, ਇੰਨੀ ਉਥਲ ਪੁਥਲ ਮੇਰੀ ਰਸੋਈ 'ਚ ਕਿਵੇਂ ਹੋਈ ਪਈ ਆ। ਅਤੇ ਮੈਨੂੰ ਆਪਣੇ ਆਪ 'ਤੇ ਗੁੱਸਾ ਆ ਰਿਹਾ ਸੀ, ਬੜੀ ਖਿਝ ਚੜ੍ਹ ਰਹੀ ਸੀਗੀ ਵੀ ਮੈਂ ਤਾਂ ਇਹੋ ਜਿਹੀ ਰਸੋਈ ਮੈਂ ਰੱਖਦੀ ਨਹੀਂ ਹੁੰਦੀ, ਮੈਨੂੰ ਪਸੰਦ ਹੀ ਨਹੀਂ ਹੈਗੀ। ਵੀ ਅੱਜ ਮੈਂ ਕੁਛ ਮਰਜ਼ੀ ਹੋ ਜਾਵੇ, ਮੈਂ ਸਾਰੀ ਕਿਚਨ ਮੈਂ ਸਾਫ਼ ਕਰਕੇ ਹਟਣੀ, ਚਮਕਾ ਕੇ ਹਟਣੀ, ਇੱਕ ਇੱਕ ਚੀਜ਼ ਸਾਫ਼ ਕਰਕੇ ਹਟਣੀ ਆ। ਅਤੇ ਮੈਂ ਕੀਤਾ, ਪਰ ਕੁਛ ਕੰਮ ਰਹਿ ਵੀ ਗਿਆ, ਚਲੋ ਫੇਰ ਹੋ ਜਾਊਗਾ। ਆ ਇੱਥੋਂ ਦੇਖੋ ਨੀਚਲੇ ਖਾਨੇ 'ਚ ਮਾਈਕ੍ਰੋਵੇਵ ਵੀ ਮੈਂ ਚੱਕਤਾ, ਬਾਕੀ ਇਹ ਦੋਨੇ ਖਾਨੇ ਹੋ ਗਏ ਸਾਫ਼, ਸਮਾਨ ਵੀ ਮੈਂ ਟਿਕਾਤਾ, ਪਰ ਨੀਚਲਾ ਖਾਨਾ ਇੱਕ ਰਹਿ ਗਿਆ ਮਾਈਕ੍ਰੋਵੇਵ ਵਾਲਾ, ਇਹਦੇ ਨੀਚੇ ਬਹੁਤ ਜ਼ਿਆਦਾ ਡਸਟ। I think so ਮੈਂ ਦੀਵਾਲੀ ਦੇ ਟਾਈਮ ਮਾਈਕ੍ਰੋਵੇਵ ਚੱਕ ਕੇ ਸਾਫ਼ ਕੀਤਾ। ਮੈਨੂੰ ਚੱਕਣ ਦੀ ਘੋਲ ਹੋ ਜਾਂਦੀ, ਸਫਾਈ ਦੀ ਕੋਈ ਘੋਲ ਨਹੀਂ ਹੈਗੀ, ਚੱਕਣ ਦੀ ਘੋਲ ਹੋ ਜਾਂਦੀ, ਉਹ ਵੀ ਕਲੀਨ ਹੋ ਗਿਆ। ਅਤੇ ਹੁਣ ਉੱਪਰਲੇ ਕੈਬੀਨੇਟਸ ਹੋ ਗਏ ਸਾਰੇ ਕਲੀਨ, ਅਤੇ ਹੁਣ ਨਿਚਲਿਆਂ 'ਤੇ ਆ ਗਈ ਮੈਂ, ਨਿਚਲੇ ਕਲੀਨ ਕਰੂੰਗੀ। ਇੱਕ ਇੱਕ ਖਾਨੇ ਦਾ ਮੈਂ ਸਮਾਨ ਕੱਢ ਰਹੀ ਹਾਂ, ਸਾਫ਼ ਕਰ ਰਹੀ ਹਾਂ। ਅੱਜ ਕੁਛ ਮੈਂ ਜ਼ਿਆਦਾ ਹੀ ਡੀਪਲੀ ਕਲੀਨ ਕਰ ਰਹੀ ਹਾਂ, ਨਹੀਂ ਅੱਗੇ ਮੈਂ ਥੋੜ੍ਹਾ ਬਹੁਤਾ ਹੀ ਕਰਦੀ ਹੁੰਦੀ ਹਾਂ, ਅੱਜ ਮੈਂ ਅੱਛੀ ਤਰ੍ਹਾਂ ਹੀ ਕਰ। ਇਹ ਖਾਨੇ ਦਾ ਵੀ ਮੈਂ ਸਾਰਾ ਸਮਾਨ ਬਾਹਰ ਕੱਢ ਲਿਆ, ਨੀਚੇ ਵਾਲੇ ਦਾ ਹਾਲੇ ਮੈਂ ਕੱਢਣਾ, ਉੱਪਰ ਵਾਲੇ ਦਾ ਮੈਂ ਕੱਢ ਲਿਆ। ਇੱਕ ਸ਼ੈਲਫ ਮੈਂ ਖਾਲੀ ਕਰ ਲਈ ਅਤੇ ਮੈਟਸ ਵੀ ਮੈਂ ਚੱਕ ਕੇ ਕੱਪੜਾ ਮਾਰਤਾ। ਇੱਕ ਵੱਡਾ ਮੈਟ ਸੀ ਉਹਦੇ, ਉਹ ਸਾਫ਼ ਸੀ, ਚਲੋ ਮੈਂ ਚੱਕਿਆ ਨਹੀਂ, ਪਰ ਉਹਦੇ ਉੱਪਰ ਮੈਂ ਕੱਪੜਾ ਮਾਰਤਾ। ਇੱਕ ਨਾਲ ਛੋਟਾ ਪੀਸ ਅਲੱਗ ਤੋਂ ਲੱਗਿਆ ਹੋਇਆ ਸੀ, ਉਹ ਮੈਂ ਚੱਕ ਕੇ ਕਰਤਾ ਵਾਈਪ।
ਅਤੇ ਇਸ ਤਰ੍ਹਾਂ ਕੁਛ ਅੱਜ ਮੇਰੀ cleaning ਚੱਲ ਰਹੀ ਸੀਗੀ। ਮੈਂ ਕਿਹਾ ਚਲੋ ਨਾਲੇ ਸਮਾਨ 'ਤੇ ਵੀ ਇੱਕ ਵਾਰ ਨਿਗਾਹ ਵੱਜ ਵੀ ਕੀ ਕੁਛ ਪਿਆ, ਕੀ ਨਹੀਂ ਪਿਆ। ਜੋ ਚੀਜ਼ ਆਪਾਂ ਘੱਟ ਯੂਜ਼ ਕਰਨੀ ਹੁੰਦੀ ਹੈ, ਜੋ ਭਾਂਡੇ ਘੱਟ ਯੂਜ਼ 'ਚ ਆਉਂਦੇ ਨੇ, ਉਹ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਪਿੱਛੇ ਰੱਖਾਂ, ਪਿਛਲੀ ਸਾਈਡ 'ਤੇ ਰੱਖਾਂ। ਜਿਹੜੇ ਜ਼ਿਆਦਾ ਯੂਜ਼ ਹੁੰਦੇ ਨੇ, ਉਹ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਫਰੰਟ 'ਤੇ ਰੱਖਾਂ, ਤਾਂ ਕਿ ਮੈਨੂੰ ਚੱਕਣੇ ਈਜ਼ੀ ਹੋ ਜਾਣ, ਸੌਖੇ ਹੋ ਜਾਣ, ਹੈ ਨਾ, ਫਟਾਫਟ ਮੈਨੂੰ ਚੀਜ਼ ਮਿਲ ਜੇ। ਆਹ ਦੇਖੋ, ਇਹ ਹੋ ਗਈ ਸਾਰੀ ਸਫਾਈ। ਬਰਾਊਨ ਬਾਸਕਟ ਵਿੱਚ ਸਾਰੇ ਸਟੀਲ ਦੇ ਐਕਸਟਰਾ ਗਲਾਸ, ਜੱਗ, ਗੜਵੀਆਂ ਪਈਆਂ ਨੇ, ਜੋ ਕਦੇ ਕਦੇ ਯੂਜ਼ ਹੁੰਦੇ ਨੇ। ਜਦੋਂ ਬਾਹਰਲੇ ਭਾਂਡੇ ਸਾਰੇ ਬੁੱਕ ਹੋ ਜਾਂਦੇ ਨੇ, ਉਦੋਂ ਨਿਕਲਦੇ ਨੇ। ਨੀਚੇ ਮਿਕਸੀ, ਪਿੱਛੇ ਇੱਕ ਪੰਜ ਲੀਟਰ ਵਾਲਾ ਵੱਡਾ ਕੁੱਕਰ ਹੈ ਜੋ ਕਦੇ ਯੂਜ਼ ਹੁੰਦਾ, ਵੱਡੇ ਪਤੀਲੇ ਨੇ। ਚਿਮਨੀ ਵਾਸ਼ ਕਰਨ ਵਾਲੀ ਟਰੇ ਪਈ ਹੈ, ਉਸ 'ਚ ਟਰੇ ਦੇ ਵਿੱਚ ਮੈਂ ਇੱਕ ਘਿਓ ਵਾਲਾ ਡੱਬਾ ਰੱਖਿਆ ਹੋਇਆ, ਜਿਹਦੇ ਵਿੱਚ ਮੈਂ ਨਵਾਂ ਘਿਓ ਜਮ੍ਹਾਂ ਕਰੀ ਜਾਂਦੀ ਹੁੰਦੀ ਹਾਂ। ਇਹ ਮੈਂ ਕੁੱਕਰ ਔਰਗਨਾਈਜ਼ ਕਰਕੇ ਰੱਖੇ ਨੇ ਕਿਉਂਕਿ ਡੇਲੀ ਯੂਜ਼ 'ਚ ਆਉਂਦੇ ਆਉਂਦੇ ਨੇ, ਹੈ ਨਾ। ਇਸ ਤਰ੍ਹਾਂ ਆਪਣੀ ਨੀਡ ਅਕੋਰਡਿੰਗ, ਜਿਵੇਂ ਜਿਹੜੀ ਚੀਜ਼ ਆਪਾਂ ਨੂੰ ਜ਼ਿਆਦਾ ਚਾਹੀਦੀ, ਉਸ ਅਕੋਰਡਿੰਗ ਆਪਾਂ ਸੈਟਿੰਗ ਕਰ ਲੈਂਦੇ ਹੁੰਦੇ ਹੈਗੇ। ਸਭ ਦੀ ਅਲੱਗ-ਅਲੱਗ ਨੀਡ ਹੁੰਦੀ ਹੈ, ਅਲੱਗ-ਅਲੱਗ ਸੈਟਿੰਗ ਹੁੰਦੀ ਹੈ ਕਿਚਨ 'ਚ। ਕੀ ਆਪਾਂ ਨੂੰ ਜ਼ਿਆਦਾ ਚਾਹੀਦਾ ਹੁੰਦਾ ਭਾਂਡਾ, ਕੀ ਆਪਾਂ ਨੂੰ ਘੱਟ ਚਾਹੀਦਾ ਹੁੰਦਾ, ਆਪਣੇ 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 ਹੱਥ ਟਿਕਿਆ ਹੁੰਦਾ ਆਪਣੇ ਚੀਜ਼ਾਂ 'ਤੇ। ਫਿਰ ਕੰਮ ਕਰਦਿਆਂ ਨੂੰ ਆਪਾਂ ਨੂੰ ਇਹ ਨਹੀਂ ਹੁੰਦਾ, ਚੀਜ਼ ਲੱਭਣੀ ਨਹੀਂ ਪੈਂਦੀ। ਆਪਣੀ ਇੱਕ ਸੈਟਿੰਗ ਹੋਵੇ, ਜੇ ਔਰਗਨਾਈਜੇਸ਼ਨ ਪ੍ਰੋਪਰ ਹੋਵੇ ਹਰ ਇੱਕ ਚੀਜ਼ ਦੀ, ਕੁਕਿੰਗ ਕਰਦੇ ਹੋਏ, ਕੰਮ ਕਰਦੇ ਹੋਏ ਕਿਚਨ 'ਚ ਆਪਣਾ ਹੱਥ ਫਟਾਫਟ ਉੱਥੇ ਹੀ ਜਾਂਦਾ ਜਿੱਥੇ ਆਪਾਂ ਚੀਜ਼ ਦੀ ਜਗ੍ਹਾ ਬਣਾਈ ਹੁੰਦੀ ਹੈ। ਇਸ ਕਰਕੇ ਹਰ ਇੱਕ ਚੀਜ਼ ਦੀ ਇੱਕ ਪ੍ਰੋਪਰ ਜਗ੍ਹਾ ਜ਼ਰੂਰ ਹੋਣੀ ਚਾਹੀਦੀ ਹੈ ਕਿਚਨ 'ਚ। ਹਰ ਇੱਕ ਚੀਜ਼ ਦਾ ਇੱਕ ਯਾਨੀ ਕਿ ਘਰ ਕਹਿ ਲਓ ਵੀ ਉਹਦਾ ਘਰ ਹੋਣਾ ਚਾਹੀਦਾ ਹੈ ਨਾ। ਉਹਨੂੰ ਯੂਜ਼ ਕਰੋ, ਵਾਸ਼ ਕਰਕੇ ਅੱਛੀ ਤਰ੍ਹਾਂ ਸੁਕਾ ਕੇ ਉਹਨੂੰ ਫਿਰ ਉੱਥੇ ਹੀ ਰੱਖ ਦਿਓ। ਫਿਰ ਆਪਣਾ ਟਾਈਮ ਨਹੀਂ ਵੇਸਟ ਜਾਂਦਾ ਕੁਕਿੰਗ ਕਰਨ ਵੇਲੇ, ਲੱਭਣ 'ਚ ਟਾਈਮ ਨਹੀਂ ਵੇਸਟ ਜਾਂਦਾ ਵੀ ਆਹ ਚੀਜ਼ ਕਿੱਥੇ ਪਈ ਹੈ, ਮੈਂ ਕਿੱਥੇ ਲੱਭਾਂ, ਇੱਥੇ ਰੱਖੀ ਸੀ, ਇਹ 'ਚ ਤਾਂ ਹੈ ਨਹੀਂ, ਪਤਾ ਨਹੀਂ ਮੈਂ ਕਿੱਥੇ ਰੱਖਤੀ। ਮੈਨੂੰ ਉਹ ਚੀਜ਼ ਬਿਲਕੁਲ ਵੀ ਨਹੀਂ ਵਧੀਆ ਲੱਗਦੀ ਵੀ ਮੈਨੂੰ ਚੀਜ਼ ਨਾ ਲੱਭੇ। ਚੀਜ਼ ਐਂ ਹੋਵੇ ਕਿ ਅੱਖਾਂ ਮੀਚ ਕੇ ਆਪਾਂ ਚੱਕ ਲਈਏ, ਐਂ ਇਸ ਜਗ੍ਹਾ 'ਤੇ ਪਈ ਹੋਵੇ, ਆਪਣੇ ਐਨ ਇੱਕ ਇੱਕ ਚੀਜ਼ ਦੀ ਇੱਕ ਇੱਕ ਜਗ੍ਹਾ ਯਾਦ ਹੋਵੇ ਵੀ ਇੱਥੇ ਪਈ ਆ, ਅੱਖਾਂ ਮੀਚ ਕੇ ਵੀ ਆਪਾਂ ਨੂੰ ਮਿਲ ਜੇ। ਅਤੇ ਬਸ ਹੁਣ ਇਹ ਮੈਂ ਬੋਕਸ ਲਗਾਏ ਹੋਏ ਨਾ ਗੱਤੇ ਦੇ, ਕਾਫੀ ਟਾਈਮ ਤੋਂ ਮੇਰੇ ਚੱਲ ਰਹੇ ਨੇ। ਇਹ ਵੀ ਤਿੰਨ ਸਾਲਾਂ ਤੋਂ, I think so ਤੀਜਾ ਚੌਥਾ ਸਾਲ ਹੋ ਗਿਆ ਇਹਨਾਂ ਨੂੰ ਲਗਾਇਆ ਨੂੰ, ਹਜੇ ਤੱਕ ਇਹ ਬੋਕਸ ਇੰਨੇ ਵਧੀਆ ਚੱਲ ਰਹੇ ਨੇ ਕਿਉਂਕਿ ਮੈਂ ਇਹਨਾਂ ਦੀ ਪ੍ਰੋਪਰ ਸਫਾਈ ਕਰਦੀ ਰਹਿੰਦੀ ਹਾਂ, ਪ੍ਰੋਪਰ ਮੈਂ ਇਹਨਾਂ ਦੀ ਕੇਅਰ ਕਰਦੀ ਹਾਂ ਨਾ। ਆਪਣਾ ਯੂਜ਼ ਕਰਨ ਦਾ ਤਰੀਕਾ ਵਧੀਆ ਹੋਣਾ ਚਾਹੀਦਾ। ਪਰ ਹੁਣ ਥੋੜ੍ਹੇ ਥੋੜ੍ਹੇ ਅੱਗੇ ਨਾਲੋਂ ਸਾਈਡਸ ਤੋਂ ਜੋ ਮੈਂ ਚੱਕਦੀ ਹਾਂ ਨਾ, ਉਸ ਚੀਜ਼ ਖਰਾਬ ਹੋਣ ਲੱਗ ਗਈ। ਮੈਂ ਦੇਖੂੰਗੀ ਡਰੋਰ ਵਾਸਤੇ ਵੀ ਇਹਦੇ ਨਾਪ ਦੀ ਕੋਈ ਮੈਂ ਬਾਸਕਟ ਦੋ ਮਿਲ ਜਾਣ ਮੈਨੂੰ ਜਾਂ ਕੋਈ ਵੀ ਦੇਖੂੰਗੀ ਨਾਪ ਲੈ ਕੇ ਨਾ ਇਹ ਡਰੋਰ ਦਾ। ਇਹ ਡਰੋਰ ਵਾਸਤੇ ਮੈਂ ਬਾਸਕਟਸ ਲੈ ਕੇ ਆਉਂਗੀ ਪਲਾਸਟਿਕ ਦੀਆਂ, ਫਿਰ ਉਹਨਾਂ ਨੂੰ ਚਲੋ ਵਾਸ਼ ਕਰ ਦਿਓ, ਗਿੱਲੇ ਕੱਪੜੇ ਨਾਲ ਵਾਈਪ ਕਰ ਦਿਓ। ਹੁਣ ਤੱਕ ਤਾਂ ਚਲੋ ਮੈਂ ਐਂ ਸਾਰ ਲਿਆ ਹੈ ਨਾ। ਹੌਲੀ ਹੌਲੀ ਇੱਕ ਇੱਕ ਦੋ ਦੋ ਕਰਕੇ ਔਰਗਨਾਈਜ਼ਰ ਬਣ ਜਾਣੇ ਹੁੰਦੇ ਨੇ। ਜੇ ਆਪਾਂ ਕਹੀਏ ਆਪਾਂ ਇਕੱਠੇ ਹੀ ਸਾਰੇ ਘਰ 'ਚ ਔਰਗਨਾਈਜ਼ਰ ਲੈ ਕੇ ਆਉਣੇ ਨੇ, ਉਹ ਪੋਸੀਬਲ ਨਹੀਂ ਹੁੰਦਾ ਹੈਗਾ। ਕਦੇ ਕਦੇ ਆਪਾਂ ਥੋੜ੍ਹਾ ਟਾਈਮ ਇਹਦਾ ਜੁਗਾੜ ਲਾ ਕੇ ਵੀ ਕੱਢਣਾ ਹੁੰਦਾ। ਮੈਂ ਤਾਂ ਬਹੁਤ ਟਾਈਮ ਜੁਗਾੜ ਲਾ ਕੇ ਕੱਢਿਆ ਅਤੇ ਹੁਣ ਕੱਢ ਵੀ ਰਹੀ ਹਾਂ, ਕਿਉਂਕਿ ਇਹ ਹਰ ਇੱਕ ਚੀਜ਼ ਵਾਸਤੇ ਇੱਕ ਆਪਾਂ ਨੂੰ ਪੈਸੇ ਲਾ ਕੇ ਔਰਗਨਾਈਜ਼ਰ ਖਰੀਦੀਏ ਮਾਰਕੀਟ 'ਚੋਂ ਪੋਸੀਬਲ ਨਹੀਂ, ਮੈਨੂੰ ਲੱਗਦਾ ਚੰਗੀ ਗੱਲ ਵੀ ਨਹੀਂ। ਇਹੋ ਜਿਹੀਆਂ ਚੀਜ਼ਾਂ ਵੀ ਆਪਾਂ ਨੂੰ ਰੀਯੂਜ਼ ਕਰ ਲੈਣੀਆਂ ਚਾਹੀਦੀਆਂ ਨੇ, ਇਹਨਾਂ ਤੋਂ ਵੀ ਕੰਮ ਲੈਣਾ ਚਾਹੀਦਾ ਸੁੱਟਣ ਦੀ ਬਜਾਏ। ਅਤੇ ਸਾਰੀਆਂ ਸ਼ੀਸ਼ੀਆਂ ਨਿੱਕੀਆਂ ਮੋਟੀਆਂ ਮੈਂ ਡੱਬਿਆਂ 'ਚ ਪਾਈਆਂ ਹੋਈਆਂ ਨੇ। ਕਈ ਵਾਰ ਕੋਈ ਚੀਜ਼ ਗਿਰਦੀ ਹੈ ਤਾਂ ਡੱਬੇ ਵਿੱਚ ਗਿਰੂਗੀ, ਡਰੋਰ 'ਚ ਮੇਰਾ ਕੰਮ ਨਹੀਂ ਵਧੂਗਾ ਅਤੇ ਚੱਕਣਾ ਸਮਾਨ ਡਰੋਰ 'ਚੋਂ ਅਤੇ ਵਾਪਸ ਰੱਖਣਾ ਵੀ ਸੌਖਾ ਹੋ ਜਾਂਦਾ। ਨਹੀਂ ਇੱਕ ਇੱਕ ਸ਼ੀਸ਼ੀ ਆਪਾਂ ਚੱਕਾਂਗੇ, ਵਾਪਸ ਫਿਰ ਇੱਕ ਇੱਕ ਰੱਖਾਂਗੇ, ਕਿੰਨਾ ਟਾਈਮ ਵੇਸਟ ਜਾਂਦਾ।
ਫਿਰ ਇਸ ਤਰ੍ਹਾਂ ਆਪਣੇ ਟਾਈਮ ਦੀ ਵੀ ਬੱਚਤ ਹੋ ਜਾਂਦੀ ਆ ਅਤੇ ਸ਼ੀਸ਼ੀਆਂ ਹੱਥ 'ਚੋਂ ਗਿਰਨ ਦਾ ਡਰ ਵੀ ਨਹੀਂ ਰਹਿੰਦਾ, ਤੁਸੀਂ ਡੱਬਾ ਚੱਕ ਲਓ ਅਤੇ ਬਾਹਰ ਕੱਢ ਲਓ। ਅਤੇ ਸਾਰੀਆਂ ਇਹ ਬੋਟਲਸ ਮਸਾਲੇ ਵਾਲੀਆਂ, ਲੌਂਗ, ਇਲਾਇਚੀ, ਰਾਈ, ਜੀਰਾ, ਧਨੀਆ ਪਾਊਡਰ, ਗਰਮ ਮਸਾਲਾ, ਕੌਫੀ, ਬੂੰਦੀ, ਸ਼ੱਕਰ, ਸਾਰਾ ਕੁਛ ਇਹ ਡਰੋਰ ਦੇ ਵਿੱਚ ਹੈ। Baking powder, baking soda, cocoa powder ਹੋ ਗਏ, ਜਿਵੇਂ ਕੋਰਨਫਲਾਵਰ ਪਾਊਡਰ ਹੋ ਗਿਆ, ਮੱਕੀ ਦੇ ਦਾਣੇ ਹੋ ਗਏ ਪੋਪਕੋਰਨ ਵਾਲੇ, ਕੋਈ ਹੋਰ ਸਪਾਈਸਿਸ ਹੋ ਗਿਆ, ਓਰੀਗੈਨੋ ਪੀਜ਼ਾ ਵਗੈਰਾ ਬਾਰੇ ਸਾਰੇ ਇਹ ਡਰੋਰ 'ਚ ਨੇ। ਇੱਕ ਚਪਾਤੀ ਬਾਕਸ ਇਹਦੇ ਵਿੱਚ ਹੀ ਮੈਂ ਜਗ੍ਹਾ ਬਣਾਈ ਹੋਈ ਆ ਅਤੇ ਉਹ ਸਾਰੇ ਇੱਕ ਇੱਕ ਮੈਂ ਬੋਟਲ ਬਾਹਰੋਂ ਸਾਫ਼ ਕਰਤੀ, ਕਿਉਂਕਿ ਕਈ ਵਾਰ ਆਪਾਂ ਜਦੋਂ ਕੁਕਿੰਗ ਕਰਦੇ ਹਾਂ, ਯੂਜ਼ ਕਰਦੇ ਹਾਂ, ਇੰਨਾ ਟਾਈਮ ਨਹੀਂ ਹੁੰਦਾ ਆਪਾਂ ਇੱਕ ਇੱਕ ਸ਼ੀਸ਼ੀ ਜਿਹੜੀ ਆਪਾਂ ਚੱਕੀ, ਆਪਾਂ ਉਹ 'ਤੇ ਕੱਪੜਾ ਮਾਰ ਕੇ ਰੱਖੀਏ ਅਤੇ ਫਿਰ ਜੋ ਸਫਾਈ ਕਰਦੇ ਹਾਂ ਫਿਰ ਚਲੋ ਉਦੋਂ ਕੋਸ਼ਿਸ਼ ਹੁੰਦੀ ਹੈ ਹੁਣ ਤਾਂ ਚਾਹੇ ਪੰਜ ਪੰਜ ਮਿੰਟ, ਦਸ ਮਿੰਟ ਚਾਹੇ ਵੱਧ ਲੱਗ ਜਾਣ, ਪਰ ਸਾਰੀ ਪ੍ਰੋਪਰ cleaning ਹੋ ਜੇ, ਫਿਰ ਤਸੱਲੀ ਹੋ ਜਾਂਦੀ ਆਪਣੀ। ਅਤੇ ਹੁਣ ਆਹ ਵਾਲੇ ਲੱਕੜ ਦੇ ਜਿਹੜੇ ਵੁਡਨ ਦੇ ਇਹ ਬਕਸੇ ਕਹਿ ਲਓ ਤੁਸੀਂ, ਡਰੋਰ ਕਹਿ ਲਓ, ਇਹ ਮੈਂ ਕੱਢੇ ਨੇ ਬਾਹਰ ਅਤੇ ਇਹਦੇ ਵਿੱਚੋਂ ਵੀ ਮੈਂ ਛਾਂਟੀ ਕਰ ਰਹੀ ਸੀ, ਪਰ ਮੈਨੂੰ ਇਹੋ ਜਿਹੀ ਕੋਈ ਚੀਜ਼ ਮਿਲੀ ਨਹੀਂ ਜਿਹੜੀ ਅਸੀਂ ਨਾ ਯੂਜ਼ ਕਰਦੇ ਹੋਈਏ, ਨਾ ਯੂਜ਼ 'ਚ ਆਉਂਦੀ ਹੋਵੇ। ਇਸ ਕਰਕੇ ਮੈਂ ਸਾਰਾ ਰੱਖ ਲਿਆ। ਇਹਨਾਂ ਦੇ ਵਿੱਚੋਂ ਮੈਂ ਸਫਾਈ ਕੀਤੀ ਕਿਉਂਕਿ ਖੁੱਲ੍ਹੇ ਓਪਨ ਹੀ ਹੁੰਦੇ ਨੇ ਅੰਡਰ ਡਰੋਰ ਵਿੱਚ, ਸਾਹਮਣੇ ਜਗ੍ਹਾ ਖਾਲੀ ਦੇਖ ਰਹੇ ਹੋ ਉੱਥੇ ਪਏ ਸੀ ਅਤੇ ਇਹਨਾਂ ਦੀ ਵੀ ਡਸਟਿੰਗ ਕੀਤੀ। ਵਿੱਚ ਫਿਰ ਡਸਟ ਇਹਨਾਂ 'ਚ ਵੀ ਜਮ੍ਹਾਂ ਹੋ ਜਾਂਦੀ ਹੈ ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਨਹੀਂ ਹਰ ਮਹੀਨੇ ਮੈਂ ਇਹਨਾਂ ਨੂੰ ਸਾਫ਼ ਨਹੀਂ ਕਰਦੀ ਹੁੰਦੀ, ਪਰ ਹੁਣ ਇਸ ਵਾਰ ਮੈਂ ਕਰ ਰਹੀ ਹਾਂ, ਕਿਉਂਕਿ ਅੱਗੇ ਮੈਨੂੰ ਲੱਗਦਾ ਸੀ ਮੈਨੂੰ ਲੋੜ ਨਹੀਂ ਸੀ, ਪਰ ਹੁਣ ਆਹ ਮਹੀਨੇ ਮੈਨੂੰ ਲੱਗਿਆ ਵੀ ਹਾਂ ਇਹਨਾਂ ਨੂੰ ਸਫਾਈ ਦੀ ਲੋੜ ਹੈ। ਉਹ ਵਾਲਾ ਖਾਨਾ ਵੀ ਮੈਂ ਕਰਤਾ ਲਾਸਟ ਕੈਬਨਿਟ ਸਾਫ਼ ਅਤੇ ਹੁਣ ਆਟੇ ਵਾਲਾ ਜਿਹੜਾ ਡਰੰਮ ਰੱਖਿਆ ਹੋਇਆ ਜਿਹਦੇ ਵਿੱਚ ਇਹ ਵਾਲਾ ਕੈਬਨਿਟ ਕਰ ਰਹੀ ਹਾਂ ਸਾਫ਼। ਇਹਦੇ ਵਿੱਚ ਇਹ ਤਾਂ ਮੈਂ ਕਈ ਵਾਰ ਕਰਦੀ ਰਹਿੰਦੀ, ਜਦੋਂ ਮੈਨੂੰ ਲੱਗੇ ਨਾ ਚੌਥੇ ਦਿਨ, ਪੰਜਵੇਂ ਦਿਨ ਜਾਂ ਹਫ਼ਤੇ 'ਚ ਇੱਕ ਵਾਰੀ ਮੈਂ ਕਰਨਾ ਹੀ ਕਰਨਾ। ਕਦੇ ਕਦੇ ਹਫ਼ਤੇ 'ਚ ਮੈਂ ਦੋ ਵਾਰ ਵੀ ਕਰਦਾ, ਜੋ ਲੱਗੇ ਵੀ ਆਟਾ ਵਿੱਚ ਖਿੰਡ ਗਿਆ ਉਦੋਂ ਮੈਂ ਸਾਫ਼ ਕਰ ਦਿੰਦੀ ਹਾਂ। ਇਹਦੇ ਵਿੱਚ ਮੇਰਾ ਚੱਕਲਾ, ਵੇਲਣਾ, ਚਿਮਟਾ, ਤਵਾ ਅਤੇ ਚੱਕਲੇ ਵੇਲਣੇ ਦੇ ਨੀਚੇ ਵਿਛਾਉਣ ਵਾਲਾ ਕੱਪੜਾ ਹੁੰਦਾ, ਫਿਰ ਸੁਸਰੀ ਵਗੈਰਾ ਨਹੀਂ ਪੈਂਦੀ। ਆਟੇ ਦੇ ਵਾਲੇ ਡਰੰਮ ਦੀ, ਕੈਬਨਿਟ ਦੀ ਆਪਾਂ ਸਫਾਈ ਰੱਖੀਏ ਨਾ, ਠੀਕ ਵਧੀਆ ਲੱਗਦਾ ਫਿਰ, ਨਹੀਂ ਬਹੁਤ ਜ਼ਿਆਦਾ ਆਟਾ ਨਹੀਂ ਜਮ੍ਹਾਂ ਹੁੰਦਾ ਅੰਦਰ। ਅਤੇ ਮੈਂ ਜਿਹੜਾ ਚੱਕਲੇ ਵੇਲਣੇ ਵਾਲਾ ਕੱਪੜਾ ਸੀ, ਮੈਂ ਉਹ ਵੀ ਗਰਮ ਪਾਣੀ ਵਿੱਚ ਸੋਕ ਕਰਕੇ ਸਰਫ ਪਾ ਕੇ ਰੱਖਤਾ ਸੀਗਾ ਅਤੇ ਹੁਣ ਚਲੋ ਇਹਨੂੰ ਵੀ ਮੈਂ ਮਸਲ ਕੇ ਪਾ ਦਿੰਦੀ ਨਾਲ ਦੀ ਨਾਲ, ਕਿਉਂਕਿ ਧੋਣ ਵਾਲਾ ਹੋਇਆ ਪਿਆ ਸੀ। ਇਹਦੀ ਵੀ ਮੈਂ ਵੇਟ ਨਹੀਂ ਕਰਦੀ ਵੀ ਚਲੋ ਕੱਲ੍ਹ ਨੂੰ ਵਾਸ਼ ਕਰੂੰਗੀ। ਇਸ ਕਰਕੇ ਅੱਜ ਨਾ ਮੈਂ ਕੋਈ ਕੰਮ ਡਿਲੇ ਨਹੀਂ ਕਰਿਆ। ਵਾਹਿਗੁਰੂ ਜੀ ਨੇ ਪਤਾ ਨਹੀਂ ਮੈਨੂੰ ਅੱਜ ਕਿੱਥੋਂ ਹਿੰਮਤ ਬਖਸ਼ੀ ਅਤੇ ਉਹ ਕੁੜੀ ਤਾਂ ਆਈ ਨਹੀਂ, ਮੈਂ ਉਹਦੀ ਵੇਟ ਕਰੀ ਗਈ ਵੀ ਆਊਗੀ ਆਊਗੀ, ਪਰ ਉਹ ਆਈ ਨਹੀਂ। ਪਰ ਚਲੋ ਹਿੰਮਤ ਬਖਸ਼ੀ ਬਾਬਾ ਜੀ ਨੇ, ਮੈਂ ਇੰਨਾ ਕੰਮ ਕੀਤਾ। ਬਸ ਹੁਣ ਮੇਰੀ ਕਿਚਨ ਆਲਮੋਸਟ ਅੰਦਰੋਂ ਸਾਰੀ ਕਲੀਨ ਸੀ ਅਤੇ ਬਾ ਬਾਹਰੋਂ ਬਾਹਰੋਂ ਵਾਈਪ ਕਰਨ ਵਾਲੇ ਰਹਿ ਗਏ ਸੀ ਕੈਬੀਨਟ ਸਾਰੇ, ਬਸ ਉਹ ਮੈਂ ਫਿਰ ਚਲੋ ਕੱਲ੍ਹ ਨੂੰ ਕਰੂੰਗੀ। ਅਤੇ ਹੁਣ ਮੈਂ ਕਰ ਰਹੀ ਸੀ ਡਿਨਰ ਦੀ ਪ੍ਰੈਪਰੇਸ਼ਨ, ਐਗ ਬੋਇਲ ਕਰਨੇ ਰੱਖ ਰਹੀ ਹਾਂ, ਐਗ ਕਰੀ ਬਣਾਉਂਗੀ, ਆਟਾ ਗੁੰਨ ਕੇ ਰੱਖ ਦੂੰਗੀ, ਜੇ ਭਾਂਡੇ ਹੋਣਗੇ ਨਾਲ ਦੀ ਨਾਲ ਉਹ ਸਾਫ਼ ਕਰ ਦੂੰਗੀ। ਅਤੇ ਉਸ ਤੋਂ ਬਾਅਦ ਮੈਂ ਦਵਿੰਦਰ ਨਾਲ ਜਾਣਾ ਬਾਜ਼ਾਰ, ਕਿਉਂਕਿ ਮੈਂ ਦਵਿੰਦਰ ਨੂੰ ਟਾਈਮ ਦਿੱਤਾ ਹੋਇਆ। ਉਹਨੇ ਮੈਨੂੰ ਪੁੱਛਿਆ ਸੀ, ਕਹਿੰਦੇ ਵੀ ਕਿੰਨੇ ਵਜੇ ਨੂੰ ਤੂੰ, ਤੇਰਾ ਟਾਈਮ ਲੱਗੂ, ਕਿੰਨੇ ਵਜੇ ਜਾਣਾ? ਅਤੇ ਮੈਂ ਛੇ ਵਜੇ ਕਿਹਾ ਸੀ, ਮੈਂ ਕਿਹਾ ਚਲੋ ਛੇ ਕੁ ਵਜੇ ਤੱਕ ਦੇਖਾਂਗੇ, ਛੇ ਕੁ ਵਜੇ ਚੱਲਾਂਗੇ, ਮੈਂ ਛੇ ਕੁ ਵਜੇ ਤੱਕ ਕੰਮ ਕਰ ਲਾਂ। ਅਤੇ ਪਰ ਮੈਂ ਪ੍ਰੋਪਰ ਛੇ ਵਜੇ, ਐਗਜ਼ੈਕਟਲੀ ਛੇ ਵਜੇ ਮੈਂ ਆਪਣਾ ਕੰਮ ਫਿਨਿਸ਼ ਕਰ ਲਿਆ ਸੀਗਾ। ਹਾਲੇ ਦਵਿੰਦਰ ਲੇਟ ਹੋ ਗਏ ਆਉਣ 'ਚ ਖੇਤੋਂ, ਪਰ ਮੈਂ ਐਗਜ਼ੈਕਟਲੀ ਛੇ ਵਜੇ ਮੈਂ ਕਿਚਨ 'ਚੋਂ ਫਰੀ ਹੋ ਗਈ ਸੀ। ਇੱਦਾਂ ਮੈਂ ਸਮੇਂ ਦੀ ਮੈਂ ਬਹੁਤ ਜ਼ਿਆਦਾ ਪਾਬੰਦ ਹਾਂ, ਜਿਹੜਾ ਮੈਂ ਟਾਈਮ ਕਿਸੇ ਨੂੰ ਕਹਿ ਦਾਂ, ਮੈਂ ਪੂਰੀ ਆਪਦੇ ਵੱਲੋਂ ਕੋਸ਼ਿਸ਼ ਕਰਦੀ ਉਸ ਟਾਈਮ ਤੱਕ ਮੈਂ ਫ੍ਰੀ ਹੋ ਸਕਾਂ। ਅਤੇ ਇੱਧਰ ਬਣ ਗਈ ਐਗ ਕਰੀ। ਫਿਰ ਆ ਕੇ ਨਾ ਇਹ ਹੋਊਗਾ ਕਿ ਬਾਜ਼ਾਰੋਂ ਆਵਾਂਗੇ, ਫੁਲਕਾ ਬਣਾਵਾਂਗੇ ਅਤੇ ਖਾਵਾਂਗੇ, ਹੈ ਨਾ। ਦਾਲ ਸਬਜ਼ੀ ਬਣੀ ਹੋਊਗੀ, ਆਟਾ ਮੈਂ ਗੁੰਨਤਾ, ਸਬਜ਼ੀ ਬਣ ਗਈ। ਔਰ ਟਾਈਮ ਦੇਖੋ ਪੂਰਾ ਛੇ ਵੱਜ ਚੁੱਕੇ ਨੇ, ਸਿਰਫ ਦੋ ਮਿੰਟ ਰਹਿ ਗਏ ਛੇ ਵਜੇ ਵਿੱਚ। ਛੇ ਵਜੇ ਤੱਕ ਮੈਂ ਆਪਣਾ ਸਾਰਾ ਕੰਮ ਫਿਨਿਸ਼ ਕਰ ਲਿਆ ਸੀਗਾ।
ਕਿਚਨ ਹੋ ਗਈ ਕਲੀਨ, ਪਰ ਬਾਹਰੋਂ ਰਹਿੰਦੀ ਆ, ਅੰਦਰੋਂ ਅੰਦਰੋਂ ਸਾਰੇ ਕੈਬੀਨਟਸ ਹੋ ਗਏ ਜਿੰਨੇ ਹੋ ਗਏ ਮੈਂ ਆਪਦੇ ਵੱਲੋਂ ਬਹੁਤ ਚੰਗੀ ਤਰ੍ਹਾਂ ਕਰੇ ਨੇ। ਔਰ ਜਿਹੜੇ ਕੈਬੀਨਟਸ ਮੈਂ ਐਵਰੀ ਮੰਥ ਹਰ ਮਹੀਨੇ ਨਹੀਂ ਕਰਦੀ, ਉਹ ਵੀ ਮੈਂ ਐਡ ਕਰ ਲਏ ਇਸ ਵਾਰੀ। ਅਤੇ ਹੁਣ ਭੁੱਖ ਲੱਗੀ ਮੈਨੂੰ, ਮੈਂ ਖਾ ਰਹੀ ਸੀ ਦਲੀਆ। ਸਵੇਰੇ ਬ੍ਰੇਕਫਾਸਟ ਵੀ ਦਲੀਆ ਬਣਾਇਆ ਸੀ, ਥੋੜ੍ਹਾ ਜਿਹਾ ਬਚ ਗਿਆ ਸੀ, ਕੜਛੀ ਕੁ ਡੇਢ ਕੁ ਕੜਛੀ, ਅਤੇ ਸ਼ੱਕਰ ਪਾ ਲਈ, ਮੈਂ ਗਰਮ ਕਰ ਲਾਂ ਮਾਈਕ੍ਰੋਵੇਵ ਵਿੱਚ। ਅਤੇ ਹੁਣ ਮੈਂ ਕਿਹਾ ਨਾਲੇ ਖਤਮ ਹੋ ਗਿਆ, ਨਾਲੇ ਮੈਨੂੰ ਭੁੱਖ ਵੀ ਲੱਗੀ ਪਈ, ਇਸ ਤੋਂ ਮੈਂ ਕੁਛ ਹੋਰ ਖਾਵਾਂ, ਦਲੀਆ ਹੀ ਖਾ ਲੈਂਦੀ ਹਾਂ। ਦਵਿੰਦਰ ਆਉਂਦੇ ਨੇ, ਮੈਨੂੰ ਕਹਿੰਦੇ ਤੂੰ ਤਿਆਰ ਹੋ ਜਾ, ਅਸੀਂ ਚੱਲੇ ਹਾਂ ਥੋੜ੍ਹਾ ਜਿਹਾ ਬਾਜ਼ਾਰ। ਮੇਨ ਕੰਮ ਤਾਂ ਮੇਰਾ ਥਰੈਡਿੰਗ ਦਾ ਵੀ, ਥਰੈਡਿੰਗ ਕਰਾਉਣੀ, ਬਹੁਤ ਟਾਈਮ ਲੱਗ ਜਾਂਦਾ, ਮੈਨੂੰ ਲੱਗਦਾ ਹੋ ਗਿਆ ਹੋਊਗਾ ਡੇਢ ਪੌਣੇ ਦੋ ਮਹੀਨੇ ਵਾਂਗੂ, ਬਹੁਤ ਟਾਈਮ ਲੱਗ ਜਾਂਦਾ ਥਰੈਡਿੰਗ ਵਾਸਤੇ, ਜਾਣ ਦੀ ਘੋਲ ਹੀ ਹੋ ਜਾਂਦੀ ਆ। ਅਤੇ ਇੱਕ ਮੈਂ ਬਾਥਰੂਮ ਸਲੀਪਰਸ ਲੈਣੀਆਂ ਨੇ, ਸਲੀਪਰਸ ਮੇਰੇ ਕੋਲ ਹੈਗੀਆਂ ਨੇ ਪਰ ਉਹ ਬਹੁਤ ਗੰਦੀਆਂ ਜਿਹੀਆਂ ਖਰਾਬ ਜਿਹੀਆਂ ਹੋਈਆਂ ਪਈਆਂ, ਦੋ ਸਾਲ ਹੋ ਗਏ ਮੈਨੂੰ ਪਾਉਂਦੀ ਨੂੰ। ਉਹ ਬਾਥਰੂਮ ਸਲੀਪਰਸ ਲੈ ਕੇ ਆਵਾਂ, ਫਿਰ ਮੈਂ ਕਿਹਾ ਸਰਦੀ ਵਿੱਚ ਤਾਂ ਚੱਪਲ ਪਾਉਂਦੀ ਨਹੀਂ ਮੈਂ, ਗਰਮੀਆਂ ਵਿੱਚ ਜ਼ਿਆਦਾ ਪੈਂਦੀ ਹੈ, ਵਧੀਆ ਸਲੀਪਰਸ ਪੈਰਾਂ ਵਿੱਚ ਪਾਈ ਵਧੀਆ ਸੋਹਣੀ ਲੱਗਦੀ ਹੈ, ਉਹ ਲੈ ਕੇ ਆਉਂਦੀ ਹਾਂ। ਅਤੇ ਦਾਲ ਸਬਜ਼ੀ ਮੈਂ ਬਣਾਤੀ, ਆਟਾ ਗੁੰਨਤਾ, ਆਪਦੀ ਡਿਊਟੀ ਮੈਂ ਕਰਤੀ, ਬਸ ਆ ਕੇ ਫੁਲਕੇ ਬਣਾ ਕੇ ਖਾ ਲਾਂਗੇ। ਨਾਲੇ ਸਬਜ਼ੀਆਂ ਫਰੂਟ ਖਤਮ ਹੋਏ ਪਏ ਨੇ ਫਰਿੱਜ ਵਿੱਚ, ਟਮਾਟਰ, ਪਨੀਰ, ਟੋਫੂ, ਐਗਸ, ਸਾਰਾ ਕੁਛ ਇਹ ਸਮਾਨ ਲੈ ਕੇ ਆਵਾਂਗੇ। ਸੋ ਇਸ ਕਰਕੇ ਜਾਣਾ ਜ਼ਰੂਰੀ ਸੀ। ਅਤੇ ਹੁਣ ਮੈਂ ਖਾ ਲਾਂ ਦਲੀਆ, ਫਿਰ ਮੈਂ ਹੁੰਦੀ ਹਾਂ ਰੈਡੀ।